ਇਹ ਜੋਸੇਫ ਪਾਡੋਏ ਅਪੋਸਟੋਲਿਕਲ ਮਿਰੇਕਲ ਰਿਵਾਈਵਲ ਹੈ। ਤੁਹਾਨੂੰ ਪ੍ਰਭੂ ਪਰਮੇਸ਼ਵਰ ਦੇ ਬਚਨਾਂ ਦਾ ਸਮਾਚਾਰ ਸੁਣਾਉਂਦੇ ਹਾਂ। ਜੀਸਸ ਅੱਜ, ਕੱਲ ਤੇ ਸਦਾ ਲਈ ਇੱਕੋ ਜਿਹਾ ਹੈ। ਪ੍ਰਭੂ ਪਰਮੇਸ਼ਵਰ, ਮੈਂ ਉਹਨਾਂ ਸਾਰਿਆਂ ਲਈ ਪ੍ਰਾਰਥਨਾ ਕਰਦਾ ਜੋ ਵੀ ਇਹ ਕੈਸੇਟ ਨੂੰ ਸੁਣਦੇ ਆ, ਜਿੱਥੇ ਤੱਕ ਵੀ ਇਸ ਕੈਸੇਟ ਦੀ ਆਵਾਜ਼ ਜਾਂਦੀ ਆ, ਪਰਮੇਸ਼ਵਰ ਉਹਨਾਂ ਨੂੰ ਅਸ਼ੀਰਵਾਦ ਦੇ, ਉਹਨਾਂ ਨੂੰ ਤੰਦਰੁਸਤੀ ਬਖਸ਼, ਉਹਨਾਂ ਤੋਂ ਸ਼ੈਤਾਨ, ਬਿਮਾਰੀ, ਦੁੱਖ ਅਤੇ ਰੋਗ ਨੂੰ ਨਾਸ਼ ਕਰ। ਹੇ ਪ੍ਰਭੂ ਪਰਮੇਸ਼ਵਰ, ਉਹ ਤੁਹਾਡੇ ਬਚਨਾਂ ਨੂੰ ਸਮਝ ਸਕਣ, ਤੁਹਾਡੇ ਬਚਨਾਂ ਨੂੰ ਜਾਣ ਸਕਣ। ਹੇ ਪ੍ਰਭੂ, ਆਪਣੇ ਮੁਕਤੀ ਦੀ ਖੁਸ਼ੀ ਇਹਨਾਂ ਸਾਰਿਆਂ ਨੂੰ ਦੇ ਜੋ ਇਹਨਾਂ ਬਚਨਾਂ ਨੂੰ ਸੁਣਦੇ ਆ। ਪ੍ਰਭੂ, ਤੁਹਾਡੀ ਸ਼ਾਂਤੀ ਸਾਰਿਆਂ ਉੱਤੇ ਆਵੇ ਜੋ ਵੀ ਤੁਹਾਡੇ ਬਚਨਾਂ ਨੂੰ ਸੁਣਦੇ ਆ। ਜੀਸਸ ਦੇ ਨਾਮ ਦੁਆਰਾ ਪਿਤਾ ਪਰਮੇਸ਼ਵਰ, ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ, ਜੀਸਸ ਦੇ ਨਾਮ ਦੁਆਰਾ, ਆਮੇਨ।
ਅੱਜ ਅਸੀਂ ਸਾਰੇ ਫਿਕਰਾਂ ਨੂੰ ਦੂਰ ਕਰਕੇ, ਆਪਣੇ ਦਿਲਾਂ ਤੋਂ ਹਰ ਇੱਕ ਸੋਚਾਂ ਨੂੰ ਬਾਹਰ ਕੱਢ ਕੇ ਤੁਹਾਡੀ ਹਾਜ਼ਰੀ ਵਿੱਚ ਹਾਜ਼ਰ ਹੋਏ ਹਾਂ। ਪ੍ਰਭੂ, ਤੁਹਾਡੀ ਪੂਜਾ ਕਰਨ ਦੇ ਲਈ, ਤੁਹਾਡੀ ਬਾਣੀ ਨੂੰ ਸੁਣਨ ਦੇ ਲਈ, ਪ੍ਰਭੂ ਸਾਡੇ ਦਿਲ ਨੂੰ ਖੋਲ ਤਾਂ ਕਿ ਤੁਹਾਡੇ ਬਚਨ ਨੂੰ ਅਸੀਂ ਜਾਣ ਸਕੀਏ ਤੇ ਸਮਝ ਸਕੀਏ। ਪ੍ਰਭੂ, ਸ਼ੈਤਾਨ ਨੂੰ ਦੂਰ ਕਰ ਤਾਂ ਕਿ ਲੋਕੀ ਤੁਹਾਡੇ ਬਚਨਾਂ ਨੂੰ ਸਮਝ ਸਕਣ। ਮੈਂ ਜੀਸਸ ਦੇ ਨਾਮ ਦੁਆਰਾ ਹਰੇਕ ਨੀਂਦ ਦੀ ਆਤਮਾ ਉੱਤੇ ਸਰਾਪ ਦਿੰਦਾ। ਜੀਸਸ ਦੇ ਨਾਮ ਦੁਆਰਾ ਹਰੇਕ ਸ਼ੈਤਾਨ ਉੱਤੇ ਜੋ ਤੁਹਾਡੇ ਦਿਮਾਗ ਨੂੰ ਰੱਬ ਦੇ ਬਚਨਾਂ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰੇ, ਉਸ ਆਤਮਾ ਨੂੰ ਮੈਂ ਹੁਕਮ ਕਰਦਾ ਕਿ ਤੁਹਾਡੀ ਆਤਮਾ ਤੇ ਦਿਮਾਗ ਨੂੰ ਛੱਡ ਕੇ ਸੁੱਕੀਆਂ ਜਗ੍ਹਾ ਦੇ ਵਿੱਚ ਜਾਵੇ। ਮੈਂ ਪਵਿੱਤਰ ਆਤਮਾ ਨੂੰ ਸੱਦਦਾ ਕਿ ਪਵਿੱਤਰ ਆਤਮਾ ਆਵੇ। ਓ ਜੀਸਸ, ਤੇ ਮੈਂ ਕਹਿੰਦਾ ਜਾਗ ਓ ਜਾਗ ਯਹੋਵਾ, ਜਾਗ ਪਰਮੇਸ਼ਵਰ ਦੀ ਬਾਂਹ ਜਾਗੇ। ਜਾਗ ਓ ਯਹੋਵਾ, ਜਾਗ ਪ੍ਰਭੂ ਦੀ ਸ਼ਕਤੀ, ਜਾਗ ਓ ਜਾਗ ਜਾਗ ਯਹੋਵਾ ਦੀ ਸ਼ਕਤੀ, ਆਤਮਾ ਜੀਸਸ ਤੁਹਾਡੀ ਸਾਡੇ ਉੱਤੇ ਆਵੇ, ਕਿਉਂਕਿ ਬਾਈਬਲ ਦੇ ਵਿੱਚ ਤੁਸੀਂ ਕਿਹਾ, ਜਿੱਥੇ ਤਿੰਨ ਜਾਂ ਲੋਕ, ਚਾਰ ਲੋਕ ਮੇਰੇ ਨਾਮ 'ਚ ਇਕੱਠੇ ਹੁੰਦੇ, ਦੋ ਜਾਂ ਤਿੰਨ, ਉਹਨਾਂ ਦੇ ਗੱਭੇ ਮੈਂ ਖੜਾ। ਓ ਜੀਸਸ, ਦੂਰ ਕਰ ਸ਼ੈਤਾਨ ਨੂੰ ਇਸ ਮੀਟਿੰਗ ਤੋਂ। ਜੀਸਸ, ਤੁਹਾਡੀ ਆਤਮਾ ਸਭਨਾ ਤੇ ਆਵੇ। ਆਮੀਨ।
ਨੌਵਾਂ ਅਧਿਆਇ ਦੂਸਰੇ ਕੁਰਿੰਥੀਅਨ ਦਾ, ਸੈਕੰਡ Corinthian chapter nine. ਉਪਰੰਤ ਇਹ ਸੇਵਾ ਦੇ ਵਿਖੇ ਜਿਹੜੀ ਸੰਤਾਂ ਲਈ ਹੈ, ਤੁਹਾਡੇ ਵੱਲ ਮੇਰੇ ਲਿਖਣ ਦੀ ਕੋਈ ਲੋੜ ਨਹੀਂ। ਇਹ ਜਿਹੜੀ ਸੇਵਾ ਦੀ ਗੱਲ ਕਰ ਰਿਹਾ ਹੈ, ਅਸੀਂ ਪਿੱਛੇ ਦੋ ਤਿੰਨ ਅਧਿਆਇ ਤੋਂ ਪੜ੍ਹਦੇ ਆਉਂਦੇ ਆ। ਇਹ ਹੈ ਜੋ ਦਾਨ ਇਕੱਠਾ ਕੀਤਾ ਜਾਣਾ ਸੀਗਾ ਉਹਨਾਂ ਭਰਾਵਾਂ ਲਈ ਜਿਹੜੇ ਕਿ ਇਜ਼ਰਾਈਲ ਦੇ ਵਿੱਚ ਗਰੀਬ ਸੀ। ਸੋ ਸੰਤ ਕਹਿੰਦਾ ਕਿ ਇਸ ਦਾਨ ਬਾਰੇ ਮੈਨੂੰ ਲਿਖਣ ਦੀ ਤੁਹਾਨੂੰ ਕੋਈ ਲੋੜ ਨਹੀਂ ਆ, ਕਿਉਂਕਿ ਜੋ ਮੈਂ ਤੁਹਾਡੀ ਤਿਆਰੀ ਨੂੰ ਜਾਣਦਾ ਹਾਂ, ਜਿਹਦੇ ਲਈ ਮੈਂ ਮੈਕਡੋਨੀਆ ਦੇ ਵਾਸੀ, ਮੈਕਡੋਨੀਆ ਗ੍ਰੀਸ ਦੇ ਵਿੱਚ ਆ, ਯੂਨਾਨ ਦੇ ਵਿੱਚ, ਅੱਗੇ ਤੁਹਾਡੇ ਵਿਖੇ ਅਭਿਮਾਨ ਕਰਦਾ ਹਾਂ ਭਈ ਅਖਾਇਆ ਦੇ ਲੋਕੀ ਪਰੂ ਤੋਂ ਤਿਆਰ ਹੋ ਰਹੇ ਹਨ ਅਤੇ ਤੁਹਾਡੇ ਡਾਢੇ ਉਦਮ ਨੇ ਬਹੁਤਿਆਂ ਨੂੰ ਉਕਸਾਇਆ। ਕਿ ਉਹਨਾਂ ਭਰਾਵਾਂ ਮੋਹਰੇ ਮੈਂ ਤੁਹਾਡੀ ਸਿਫਤ ਕੀਤੀ ਕਿ ਇਹ ਤਾਂ ਪਿਛਲੇ ਸਾਲ ਦੇ ਤਿਆਰ ਆ ਉਗਰਾਹੀ ਕਰਨ ਦੇ ਲਈ, ਤਾਂ ਸੰਤਾਂ ਦੇ ਲਈ ਪੈਸੇ ਭੇਜਣ ਦੇ ਲਈ। ਮੈਂ ਭਰਾਵਾਂ ਨੂੰ ਘੱਲਿਆ ਮਤੇ ਸਾਡਾ ਅਭਿਮਾਨ ਜਿਹੜਾ ਅਸੀਂ ਤੁਹਾਡੇ ਵਿਖੇ ਕਰਦੇ ਹਾਂ, ਇਸ ਗੱਲ ਵਿੱਚ ਅਕਾਰਥ ਹੋ ਜਾਏ ਪਈ ਜੋ ਮੈਂ ਆਖਿਆ ਸੀ, ਤੁਸੀਂ ਤਿਆਰ ਰਹੋ। ਯੂੰ ਨਾ ਹੋਵੇ ਕਿ ਜੇ ਮਕਡੋਨੀਆ ਦੇ ਵਾਸੀ ਮੇਰੇ ਨਾਲ ਆ ਜਾਣ, ਤੁਹਾਨੂੰ ਤਿਆਰ ਨਾ ਵੇਖਣ। ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ, ਸਗੋਂ ਅਸੀਂ ਉਸ ਪੱਕੇ ਭਰੋਸੇ ਤੋਂ ਲੱਜਿਆਵਾਨ ਹੋਈਏ। ਸੋ ਸੰਤ ਕਹਿੰਦਾ ਕਿ ਇਸ ਕਰਕੇ ਮੈਂ ਭਰਾਵਾਂ ਨੂੰ ਆਪਣੇ ਆਉਣ ਤੋਂ ਪਹਿਲਾਂ ਭੇਜਿਆ ਕਿ ਤੁਹਾਡੀ ਤਿਆਰੀ ਉਹ ਕਰਨ ਅਤੇ ਜੋ ਉਗਰਾਹੀ ਉਹ ਤਿਆਰੀ ਪਹਿਲਾਂ ਹੀ ਹੋ ਜਾਵੇ। ਇਹ ਨਾ ਹੋਵੇ ਮੈਂ ਮੈਕਡੋਨੀਆ ਦੇ ਭਰਾਵਾਂ ਦੇ ਨਾਲ ਆਵਾਂ ਅਤੇ ਉਹ ਦੇਖਣ ਕਿ ਤੁਸੀਂ ਤਾਂ ਤਿਆਰ ਵੀ ਨਹੀਂ, ਤੁਸੀਂ ਤਾਂ ਅਜੇ ਉਗਰਾਹੀ ਵੀ ਨਹੀਂ ਚਾਲੂ ਕੀਤੀ, ਮੇਰੀ ਬੇਇੱਜ਼ਤੀ ਹੋਣੀ ਆ, ਕਿਉਂਕਿ ਉਹਨਾਂ ਨੂੰ ਮੈਂ ਕਿਹਾ ਸੀ ਕਿ ਇਹ ਤਾਂ ਪਿਛਲੇ ਸਾਲ ਦੇ ਤਿਆਰ ਆ। ਇਸ ਕਰਕੇ ਮੈਂ ਤਿਆਰੀ ਦੇ ਲਈ ਭਰਾਵਾਂ ਨੂੰ ਭੇਜ ਰਿਹਾ ਸਾਤੋਂ ਮੋਹਰੇ ਮੋਹਰੇ, ਕਿ ਇਹ ਨਾ ਹੋਵੇ ਕਿ ਅਸੀਂ ਉਹਨਾਂ ਦੇ ਮੋਹਰੇ ਸ਼ਰਮਿੰਦੇ ਹੋ ਜਾਈਏ। ਇਸ ਕਾਰਨ ਮੈਂ ਭਰਾਵਾਂ ਦੇ ਅੱਗੇ ਇਹ ਬੇਨਤੀ ਕੀਤੀ ਕਰਨੀ ਉਚਿਤ ਸਮਝੀ, ਜੋ ਪਹਿਲਾਂ ਤੁਹਾਡੇ ਕੋਲ ਜਾਣ, ਤੁਹਾਡੇ ਉਸ ਦਾਨ ਨੂੰ ਜਿਹਦਾ ਅੱਗੇ ਹੀ ਤੁਸੀਂ ਬਚਨ ਦਿੱਤਾ ਹੋਇਆ ਸੀ, ਅਗੇਤਾ ਹੀ ਤਿਆਰੀ ਕਰ ਰੱਖਣ, ਭਈ ਉਹ ਖੁੱਲ੍ਹ ਦਿਲੀ ਦੇ ਦਾਨ ਵਰਗਾ ਤਿਆਰ ਰਹੇ, ਨਾ ਬੰਦੋਗਰੀ ਦੇ ਦਾਨ ਵਾਂਗੂ। ਸੋ ਸੰਤ ਕਹਿੰਦਾ
ਕਿ ਮੈਂ ਤਾਂ ਇਹ ਭਰਾਵਾਂ ਨੂੰ ਭੇਜਿਆ ਕਿ ਸਾਰੀ ਤਿਆਰੀ ਪਹਿਲਾਂ ਹੋ ਜਾਵੇ ਦਾਨ ਦੀ, ਕਿ ਜਿਹੜੀ ਦਾਨ ਆ ਬੰਦੋਗਰੀ ਨਹੀਂ ਕਿ ਜ਼ਰੂਰੀ, ਕਿਉਂਕਿ ਜੇ ਸੀਗੇ ਯਾਰ ਮੈਨੂੰ ਇਹ ਦਾਨ ਦੇਣਾ ਪੈਣਾ ਤਾਂ ਪਰਮੇਸ਼ਵਰ ਇਹ ਬੰਦੋਗਿਰੀ ਦੇ ਦਾਨ ਨੂੰ ਕਬੂਲ ਨਹੀਂ ਕਰਦਾ, ਬਲਕਿ ਪਰਮੇਸ਼ਵਰ ਦਿਲ ਕਰਦਾ ਖੁੱਲ੍ਹ ਦਿਲ ਦੇ ਨਾਲ ਆਦਮੀ ਦਾਨ ਦਿੰਦਾ ਆ। ਪਰ ਗੱਲ ਇਹ ਹੈ ਵੀ ਜਿਹੜਾ ਘੱਟ ਬੀਜਦਾ ਹੈ ਉਹ ਘੱਟ ਵੱਢੇਗਾ। ਜਿੰਨਾ ਤੁਸੀਂ ਜ਼ਿਆਦਾ ਦੋਗੇ ਉਨੀ ਜ਼ਿਆਦਾ ਆਸ਼ੀਰਵਾਦ ਵੀ ਆਊਗੀ। ਕਿਸਾਨ ਆ, ਜੇ ਤੁਸੀਂ ਥੋੜੇ ਵੀ ਬੀਜਣੇ ਆ ਤਾਂ ਥੋੜੇ ਹੀ ਉਗਣੇ ਆ, ਪਰ ਜੇ ਜ਼ਿਆਦਾ ਬੀਜ ਤੁਸੀਂ ਬੀਜੋਗੇ ਜ਼ਿਆਦਾ ਉਗੂਗਾ। ਬਾਈਬਲ ਕੀ ਕਹਿੰਦੀ? ਦਿਓ ਤਾਂ ਤੁਹਾਨੂੰ ਹੋਰ ਦਿੱਤਾ ਜਾਊਗਾ। ਉਹ ਤਾਂ ਤੁਹਾਡੇ ਉੱਤੇ ਕਿ ਤੁਸੀਂ ਕਿੰਨੇ ਦਾਣੇ ਬੀਜਦੇ ਆ, ਕਿਉਂਕਿ ਜੋ ਬੀਜੋਗੇ ਉਹੀ ਉਗੂਗਾ। ਸੋ ਸੰਤ ਕੀ ਕਹਿੰਦਾ? ਗੱਲ ਹੈ ਪਈ ਜਿਹੜਾ ਘੱਟ ਬੀਜਦਾ ਹੈ ਉਹ ਘੱਟ ਵੱਢੇਗਾ, ਜਿਹੜਾ ਖੁੱਲੇ ਦਿਲ ਬੀਜਦਾ ਹੈ ਉਹ ਖੁੱਲੇ ਦਿਲ ਵੱਢੇਗਾ ਵੀ। ਕਿ ਖੁੱਲੇ ਦਿਲ ਨਾਲ ਬੀ ਬੀਜਦਾ ਤਾਂ ਅਨਾਜ ਵੀ ਉੱਥੇ ਜ਼ਿਆਦੇ ਹੋਣਾ। ਸੋ ਇੱਥੇ ਜ਼ਰੂਰੀ ਆ ਕਿ ਸਾਡਾ ਜਿਹੜਾ ਦਾਨ ਆ ਉਹ ਜਾਣੀ ਕਿ ਬੰਦੋਗਰੀ ਦੇ ਨਾਲ ਨਹੀਂ ਹੋਣਾ ਚਾਹੀਦਾ ਕਿ ਯਾਰ ਮੈਨੂੰ ਇਹ ਕਰਨਾ ਪੈਣਾ, ਬਾਕੀ ਦੇ ਕਰਦੇ ਮੈਨੂੰ ਵੀ ਇੰਨਾ ਦੇਣਾ ਪੈਣਾ, ਕਿਉਂਕਿ ਇਦਾਂ ਦੇ ਦਾਨ ਨੂੰ ਰੱਬ ਸਿਰਫ ਕਬੂਲ ਨਹੀਂ ਬਲਕਿ ਸਰਾਫ ਵੀ ਦਊਗਾ, ਕਿਉਂਕਿ ਅਸੀਂ ਉਹਦੀ ਬੇਇੱਜ਼ਤੀ ਕਰਦੇ ਹਾਂ, ਅਸੀਂ ਉਹ ਚੀਜ਼ ਉਹਨੂੰ ਦੇਣਾ ਨਹੀਂ ਚਾਹੁੰਦੇ ਹਾਂ, ਪਰ ਜ਼ਬਰਦਸਤੀ ਅਸੀਂ ਦਿੰਦੇ ਹਾਂ। ਤਾਂ ਇਹ ਚੀਜ਼ਾਂ ਰੱਬ ਦੀ ਅਸ਼ੀਰਵਾਦ ਨਹੀਂ ਬਲਕਿ ਸਰਾਫ ਲੈ ਕੇ ਆਉਂਗੀਆਂ। ਹੁਣ ਬਾਈਬਲ ਦੇ ਵਿੱਚ ਸਾਨੂੰ ਦੱਸਦੇ ਆ ਕਿ ਜੋ ਦੋ ਆਦਮੀ ਸੀ, ਦੋ ਭਰਾ ਜੋ ਰੱਬ ਦੇ ਮੋਹਰੇ ਦਾਨ ਲੈ ਕੇ ਗਏ। ਉਤਪੰਨ ਦੀ ਪੋਥੀ ਦੇ ਵਿੱਚ ਬਾਈਬਲ ਸਾਨੂੰ ਦੱਸਦੀ ਆ ਏਬਲ ਬਾਰੇ, ਜੋ ਪਰਮੇਸ਼ਵਰ ਤੋਂ ਡਰਦਾ ਸੀ, ਪਰਮੇਸ਼ਵਰ ਦੀ ਇੱਜ਼ਤ ਮਾਣ ਕਰਦਾ ਸੀ, ਜੋ ਕਿ ਆਦਮ ਦਾ ਲੜਕਾ ਸੀ, ਅਤੇ ਉਹ ਪਰਮੇਸ਼ਵਰ ਦੇ ਦੁਆਰੇ ਗਿਆ। ਉਸਨੇ ਜਗਵੇਦੀ ਉੱਤੇ ਮੇਮਣੇ ਦੀ ਕੁਰਬਾਨੀ ਦਿੱਤੀ। ਪਰਮੇਸ਼ਵਰ ਏਬਲ ਦੇ ਨਾਲ ਬਹੁਤ ਪ੍ਰਸੰਨ ਹੋਇਆ ਅਤੇ ਪਰਮੇਸ਼ਵਰ ਏਬਲ ਨੂੰ ਅਸ਼ੀਰਵਾਦ ਦਿੰਦਾ। ਉਹਦੇ ਭਰਾ ਕਈਨ ਕਹਿੰਦਾ ਯਾਰ ਇਹ ਦਿੰਦਾ ਮੈਨੂੰ ਵੀ ਦੇਣੀ ਪੈਂਦੀ ਆ, ਤਾਂ ਉਹਨੇ ਵੀ ਰੱਬ ਨੂੰ ਕੁਰਬਾਨੀ ਦਿੱਤੀ ਸਾਗ ਪੱਤ ਦੀ, ਪਰ ਕਈਨ ਨੂੰ ਰੱਬ ਕੋਈ ਅਸ਼ੀਰਵਾਦ ਨਹੀਂ ਦਿੰਦਾ। ਇਸ ਕਰਕੇ ਨਹੀਂ ਕਿਉਂਕਿ ਉਹ ਸਾਗ ਪੱਤ ਲੈ ਕੇ ਆਇਆ ਸੀ, ਕਿਉਂਕਿ ਰੱਬ ਇਹ ਨਹੀਂ ਦੇਖਦਾ ਕੁਰਬਾਨੀ ਵੱਲ ਕਿ ਛੋਟੀ ਆ ਕਿ ਬੜੀ ਆ, ਉਹ ਦੇਖਦਾ ਦਿਲ ਦੀ ਹਾਲਤ ਵੱਲ। ਹੁਣ ਜੀਸਸ ਨੇ ਵੀ ਦੱਸਿਆ, ਜਦੋਂ ਜੀਸਸ ਮੰਦਿਰ ਦੇ ਵਿੱਚ ਬੈਠੇ ਬੜੇ ਗੱਲੇ ਕੋਲ ਜਿਹਦੇ ਵਿੱਚ ਦਾਨ ਦੇ ਪੈਸੇ ਸਿੱਟੇ ਜਾਂਦੇ ਸੀ, ਉਹਦੇ ਸੇਵਕ ਵੀ ਉੱਥੇ ਸੀਗੇ। ਉੱਥੇ ਉਹਨੇ ਦੇਖਿਆ ਕੋਈ ਅਮੀਰ ਆਦਮੀ ਵੀਹ ਪਾਉਂਡ ਸਿੱਟਦਾ ਉਸ ਜ਼ਮਾਨੇ ਦੀ ਰਕਮ ਅਨੁਸਾਰ, ਕੋਈ ਪੰਜਾਹ ਪਾਉਂਡ ਸਿੱਟਦਾ, ਤੇ ਇੱਕ ਔਰਤ ਆਈ, ਉਸਨੇ ਸਿਰਫ ਦੁਆਨੀ ਸਿੱਟੀ। ਜੀਸਸ ਨੇ ਸੇਵਕ ਸੱਦੇ, ਉਸਨੇ ਕਿਹਾ ਉਹੜੀ ਔਰਤ ਆ, ਉਹਨ ਸਾਰੇ ਨਾਲੋਂ ਜ਼ਿਆਦਾ ਗੱਲੇ ਵਿੱਚ ਪੈਸੇ ਪਾਏ। ਕਹਿੰਦੇ ਗੁਰੂ ਜੀ ਹੁਣ ਕਿੱਥੇ ਪਾਏ? ਅਸੀਂ ਲੋਕਾਂ ਨੂੰ ਦੇਖਿਆ ਕੋਈ ਵੀਹ ਪਾਉਂਡ ਪਾਉਂਦਾ, ਕੋਈ ਪੰਜਾਹ ਪਾਉਂਡ ਸਿੱਟਦਾ, ਕੋਈ ਸੌ। ਕਹਿੰਦਾ ਉਹ ਸਿੱਟਦੇ ਉਹਨਾਂ ਕੋਲ ਹੋ ਰਿਹਾ ਘਰ, ਬੈਂਕ ਦੇ ਵਿੱਚ ਪੈਸਾ ਜਮ੍ਹਾਂ ਆ। ਇਹ ਤੀਵੀਂ ਕੋਲ ਸਿਰਫ ਇੱਕ ਦਵਾਨੀ ਸੀ।
ਜਾਂ ਬਾਜ਼ਾਰ ਜਾ ਕੇ ਆਟਾ ਲੈ ਕੇ ਖਾਂਦੀ ਜਾਂ ਦਾਨ ਦਿੰਦੀ। ਉਹਨੇ ਆਪਣੀ ਸਾਰੀ ਰੋਜ਼ਗਿਰੀ ਉਹਦੇ ਵਿੱਚ ਪਾਤੀ ਗੱਲੇ 'ਚ, ਇਸ ਕਰਕੇ ਉਹਨੂੰ ਸਾਰਿਆਂ ਨਾਲੋਂ ਜ਼ਿਆਦਾ ਦਿੱਤਾ। ਸੋ ਜਿਹੜੀ ਦਾਨ ਆ, ਉਹ ਰਕਮ ਨਹੀਂ ਕਿ ਬੜੀ ਆ ਕਿ ਛੋਟੀ ਰਕਮ ਆ, ਉਹ ਦਿਲ ਦੀ ਹਾਲਤ ਉੱਤੇ ਨਿਰਭਰ ਆ ਕਿ ਅਸੀਂ ਕਿੱਦਾਂ ਦੇ ਦਿਲ ਦੇ ਨਾਲ ਪਰਮੇਸ਼ਵਰ ਨੂੰ ਦਾਨ ਦਿੰਦੇ ਆ। ਕਈਨ ਨੇ ਦਾਨ ਦਿੱਤਾ, ਪਰਮੇਸ਼ਵਰ ਨੇ ਕਬੂਲ ਨਾ ਕੀਤਾ। ਕਈਨ ਨੇ ਆਪਣਾ ਮੂੰਹ ਲਮਕਾਈ ਰੱਖਿਆ, ਰੱਬ ਨਾਲ ਗੁੱਸੇ ਹੋਇਆ। ਰੱਬ ਨੇ ਉਹਨੂੰ ਕਿਹਾ, ਕਈਨ, ਅਗਰ ਮੈਂ ਤੈਨੂੰ ਅਸ਼ੀਰਵਾਦ ਨਹੀਂ ਦਿੱਤੀ, ਉਹਦਾ ਮਤਲਬ ਇਹ ਕਿ ਤੇਰੇ ਦਿਲ ਦੇ ਦਰਵਾਜ਼ੇ ਮੋਹਰੇ ਪਾਪ ਬੈਠਾ। ਉਹਦਾ ਮਤਲਬ ਤੂੰ ਕੁਰਬਾਨੀ ਦਿੱਤੀ, ਪਰ ਚੜਾਵਾ ਦਿੱਤਾ, ਪਰ ਆਪਣੇ ਦਿਲੋਂ ਨਹੀਂ ਦਿੱਤਾ। ਇਸ ਕਰਕੇ ਨਹੀਂ ਕਿਉਂਕਿ ਤੂੰ ਸਾਗ ਪਾਤ ਦਿੱਤਾ, ਪਰ ਆਪਣੇ ਦਿਲੋਂ ਦੇ। ਕੀ ਕਹਿੰਦਾ? ਪਾਪ ਤੇਰੇ ਦਿਲ ਦੇ ਦਰਵਾਜ਼ਿਆਂ ਪਰ, ਕਿਉਂਕਿ ਹੁਣ ਖੁਸ਼ ਦਿਲ ਦੇ ਨਾਲ ਨਹੀਂ ਦਿੱਤਾ। ਹੋ ਸਕੇ ਉਸਨੇ ਮਜਬੂਰੀ ਨਾਲ ਦਿੱਤਾ, ਮੇਰਾ ਭਰਾ ਦੇ ਰਿਹਾ, ਉਹਨੂੰ ਆਸ਼ੀਰਵਾਦ ਮਿਲਦੀ, ਮੈਂ ਵੀ ਦਊਂਗਾ, ਸ਼ਾਇਦ ਮੈਨੂੰ ਵੀ ਆਸ਼ੀਰਵਾਦ ਮਿਲੇ। ਮਤਲਬ ਕਈ ਵਾਰੀ ਅਸੀਂ ਗਲਤ ਸੋਚ ਵਿਚਾਰ ਨਾਲ ਰੱਬ ਨੂੰ ਦਾਨ ਦਵਾਂਗੇ। ਤੁਸੀਂ ਕਈ ਵਾਰੀ ਟੈਲੀਵਿਜ਼ਨ ਤੇ ਸੁਣਿਆ ਹੋਊਗਾ, ਗੋਡ ਚੈਨਲ ਦੇ ਵਿੱਚ, ਉੱਥੇ ਜਾਣੀ ਕਿ ਕਹਿੰਦੇ ਆ ਕਿ ਜੇ ਤੁਸੀਂ ਰੱਬ ਨੂੰ ਵੀਹ ਪਾਉਂਡ ਦਵੋ, ਉਹ ਤੁਹਾਨੂੰ ਦੋਹਰੀ ਰਕਮ ਦਊਂਗਾ, ਚਾਲੀ ਪਾਉਂਡ ਦਊਂਗਾ। ਇਹ ਗਲਤ ਆ। ਇਹ ਤਾਂ ਫਿਰ ਬੈਂਕ ਨਾਲੋਂ ਵੀ ਜ਼ਿਆਦਾ ਇੰਟਰਸਟ ਚੰਗਾ ਆ। ਸੌ ਪਾਉਂਡ ਰੱਬ ਨੂੰ ਦੇ ਦਿਓ, ਉਹ ਤੁਹਾਨੂੰ ਮੋੜਲੇ ਹਫਤੇ ਦੋ ਸੌ ਮੋੜ ਦਊਂਗਾ। ਚਾਰ ਸੌ ਦੇ ਦਿਓ, ਉਹ ਇਹ ਸਾਰਾ ਬਕਵਾਸ ਆ। ਅਸੀਂ ਜਦੋਂ ਰੱਬ ਨੂੰ ਦਿੰਦੇ ਆ, ਅਸੀਂ ਦਿਲ ਦੇ ਵਿੱਚ ਸਾਨੂੰ ਸੋਚਣਾ ਨਹੀਂ ਚਾਹੀਦਾ ਮੈਂ ਦਿੰਦਾ ਤੇ ਰੱਬ ਮੈਨੂੰ ਜ਼ਰੂਰ ਦਊਂਗਾ, ਕਿਉਂਕਿ ਫਿਰ ਮੈਂ ਮਤਲਬ ਲਈ ਦੇ ਰਿਹਾ ਆ, ਕਿਹਨੂੰ ਮੈਂ ਦਊਂਗਾ, ਰੱਬ ਨੇ ਤਾਂ ਮੈਨੂੰ ਮੋੜੇ ਹੀ ਦੇਣੇ ਆ। ਇਹ ਗਲਤ ਆ। ਅਸੀਂ ਰੱਬ ਨੂੰ ਦਿੰਦੇ ਆ ਕਿਉਂਕਿ ਸਾਡਾ ਫਰਜ਼ ਆ। ਅਸੀਂ ਰੱਬ ਨੂੰ ਦਿੰਦੇ ਆ ਕਿਉਂਕਿ ਉਹ ਸਾਡਾ ਪਰਮੇਸ਼ਵਰ ਆ। ਅਸੀਂ ਰੱਬ ਨੂੰ ਦਿੰਦੇ ਆ ਕਿਉਂਕਿ ਅਸੀਂ ਉਹਦੀ ਦਿੱਤੀ ਹੋਈ ਚੀਜ਼ ਦਿੰਦੇ ਆ, ਕਿਉਂਕਿ ਜੋ ਵੀ ਚੀਜ਼ ਅਸੀਂ ਦਈ ਆ, ਉਸਨੇ ਬਣਾਈ ਆ। ਤੇ ਹਾਲਤ ਹੁੰਦੀ ਸੀ ਕਿਸ ਹਾਲਤ ਦੇ ਨਾਲ ਦਾਨ ਕਰਦੇ ਆ, ਕਿਸ ਹਾਲਤ ਦੇ ਨਾਲ ਦਾਨ ਅਸੀਂ ਰੱਬ ਨੂੰ ਦਿੰਦੇ ਆ। ਜੇ ਰੱਬ ਨੂੰ ਦਾਨ ਦੇ ਕੇ ਮੈਂ ਸੋਚਿਆ ਕਿ ਰੱਬ ਨੇ ਮੈਨੂੰ ਮੋੜ ਦੇਣੇ ਡਬਲ ਕਰਕੇ, ਤਾਂ ਉਹ ਸਰਾਫ ਆ, ਰੱਬ ਉਹ ਦਾਨ ਨੂੰ ਕਬੂਲ ਨਹੀਂ ਕਰੂਗਾ, ਕਿਉਂਕਿ ਫਿਰ ਉਹ ਦਾਨ ਨਹੀਂ ਰਿਹਾ, ਇੱਕ ਤਰ੍ਹਾਂ ਇਨਵੈਸਟਮੈਂਟ ਰਹਿ ਗਈ, ਤਾਂ ਬੈਂਕ ਦੇ ਵਿੱਚ ਇੰਨੇ ਰੱਖੋ, ਇੰਨਾ ਵਿਆਜ ਆ ਜਾਣਾ। ਪਰ ਅਸੀਂ ਦਿੰਦੇ ਆ, ਦਿਲ ਦੇ ਵਿੱਚ ਆਸ ਨਹੀਂ ਰੱਖਣੀ ਕਿ ਸਾਨੂੰ ਮਿਲੂਗਾ। ਜੇ ਰੱਬ ਨੇ ਦੇਣੀ ਅਸ਼ੀਰਵਾਦ ਨਹੀਂ, ਉਹਦੀ ਮਰਜ਼ੀ ਆ, ਪਰ ਮੈਂ ਦਿੰਨਾ ਕਿਉਂਕਿ ਮੇਰਾ ਫਰਜ਼ ਆ। ਸੋ ਅਸੀਂ ਦੇਖਦੇ ਕਿ ਰੱਬ ਉਹਨੂੰ ਅਸ਼ੀਰਵਾਦ ਨਹੀਂ ਦੇ ਰਿਹਾ, ਕਈਨ ਗੁੱਸੇ ਆ। ਕਾਹਦੇ ਲਈ? ਉਹਦੇ ਦਿਲ ਦੇ ਦਰਵਾਜ਼ਿਆਂ ਤੋਂ ਬਾਹਰ ਪਾਪ ਆ। ਪਰਮੇਸ਼ਵਰ ਚਾਹੁੰਦਾ ਕਿ ਜਿਹੜੇ ਲੋਕੀ ਖੁੱਲ੍ਹ ਦਿਲ ਦੇ ਨਾਲ ਦਾਨ ਦੇਣ। ਇੰਨਾ ਯਾਦ ਰੱਖੋ ਕਿ ਪਰਮੇਸ਼ਵਰ ਨੂੰ ਪੈਸਿਆਂ ਦੀ ਜ਼ਰੂਰਤ ਨਹੀਂ ਹੈ। ਪਰਮੇਸ਼ਵਰ ਕਹਿੰਦਾ ਕਿ ਜਿੰਨੀਆਂ ਭੇਡਾਂ ਬੱਕਰੀਆਂ ਪਹਾੜ ਤੇ ਚਰਦੀਆਂ, ਮੈਂ ਸਾਰਿਆਂ ਦਾ ਨਾਂ ਜਾਣਦਾ। ਪਰਮੇਸ਼ਵਰ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਉਹ ਕਹਿੰਦਾ ਜੇ ਮੈਂ ਭੁੱਖਾ ਹੁੰਦਾ, ਮੈਂ ਆਦਮੀ ਨੂੰ ਨਸੂ ਕਹਿਣਾ ਕਿ ਸਾਰੇ ਜਾਨਵਰ ਮੇਰੇ ਆ। ਬਲਕਿ ਪਰਮੇਸ਼ਵਰ ਸਾਨੂੰ ਦਾਨ ਕਰਨ ਲਈ ਤਾਂ ਕਹਿੰਦਾ ਤਾਂ ਕਿ ਲੋਭ ਸਾਡੇ ਦਿਲਾਂ ਵਿੱਚ ਰਾਜ ਨਾ ਕਰੇ, ਕਿਉਂਕਿ ਜਿਹੜਾ ਲੋਭੀ ਉਹ ਦੇਣ ਨੂੰ ਤਿਆਰ ਨਹੀਂ ਰਹੂਗਾ। ਪਰ ਰੱਬ ਦਾਨ ਤਾਂ ਕਹਿੰਦਾ ਤਾਂ ਕਿ ਅਸੀਂ ਲੋਭ ਤੋਂ ਛੁਟਕਾਰਾ ਪਾਈਏ।
ਤਾਂ ਚੰਗੇ ਕੰਮ ਕਰੀਏ, ਕਿਉਂਕਿ ਲੋਭ ਇੱਕ ਪਾਪ ਆ ਜਿਹੜਾ ਹਜ਼ਾਰਾਂ ਹੀ ਲੋਕਾਂ ਨੂੰ ਨਰਕਾਂ ਦੇ ਵਿੱਚ ਲੈ ਜਾਊ। ਜੂਡਸ ਕਾਹਦੇ ਲਈ ਨਰਕ 'ਚ ਗਿਆ? ਇੱਕ ਪਾਪ ਲੋਭ। ਉਹਨ ਜੀਸਸ ਨੂੰ ਧੋਖਾ ਕਿਉਂ ਦਿੱਤਾ? ਕਿਉਂਕਿ ਉਹਨੂੰ ਤੀਹ ਸਿੱਕੇ ਚਾਂਦੀ ਦੇ ਮਿਲੇ ਸੀਗੇ। ਲੋਭ, ਕਿ ਲੋਭ ਨੇ ਉਹਨੂੰ ਇੰਨਾ ਦੂਰ ਧੱਕ ਦਿੱਤਾ ਕਿ ਆਪਣੇ ਗੁਰੂ ਨੂੰ ਵੀ ਉਹ ਵੇਚਣ ਨੂੰ ਤਿਆਰ ਹੋ ਗਿਆ ਸੀਗਾ। ਸੋ ਜਦੋਂ ਅਸੀਂ ਦਾਨ ਦਿੰਦੇ ਆ, ਰੱਬ ਸਾਨੂੰ ਇੱਕ ਤਰ੍ਹਾਂ ਲੋਭ ਦੇ ਪਾਪ ਤੋਂ ਛੁਟਕਾਰਾ ਦਿੰਦਾ ਕਿ ਲੋਭ ਸਾਡੇ ਉੱਤੇ ਰਾਜ ਨਾ ਕਰੇ। ਪਰ ਕਈ ਲੋਕੀ ਫਿਰ ਵੀ ਲੋਭੀ ਆ। ਕਾਹਦੇ ਲਈ? ਉਹ ਫਿਰ ਰੱਬ ਨੂੰ ਦਿੰਦੇ ਆ ਪਰ ਸਹੀ ਇਰਾਦੇ ਨਾਲ ਨਹੀਂ। ਉਹ ਫਿਰ ਦਿੰਦੇ ਆ ਕਿਉਂਕਿ ਉਹਨਾਂ ਨੂੰ ਦੇਣਾ ਪੈਂਦਾ, ਉਹਨਾਂ ਦਾ ਲੋਭ ਉੱਥੇ ਦਾ ਉੱਥੇ ਰਹਿੰਦਾ ਕਿਉਂਕਿ ਉਹ ਆਜ਼ਾਦ ਹੋਣਾ ਨਹੀਂ ਚਾਹੁੰਦੇ। ਪਰ ਜਿਹੜਾ ਆਦਮੀ ਆਜ਼ਾਦ ਹੋਣਾ ਚਾਹੁੰਦਾ, ਉਹ ਖੁਸ਼ ਦਿਲ ਦੇ ਨਾਲ ਰੱਬ ਨੂੰ ਦਊਗਾ। ਅਸੀਂ ਜਦੋਂ ਪੜ੍ਹਦੇ ਹਾਂ ਕਿ ਜਦੋਂ ਪਰਮੇਸ਼ਵਰ ਯਹੂਦੀਆਂ ਨੂੰ ਮਿਸਰ ਦੇਸ਼ ਦੇ ਵਿੱਚੋਂ ਕੱਢ ਕੇ ਲਿਆਂਦਾ, ਪਰਮੇਸ਼ਵਰ ਨੇ ਮੋਸਿਸ ਨੂੰ ਨਕਸ਼ਾ ਦਿੱਤਾ, ਦੱਸਿਆ ਕਿ ਉਹਦਾ ਡੇਰਾ ਕਿੱਦਾਂ ਦਾ ਬਣਨਾ ਚਾਹੀਦਾ ਅਤੇ ਡੇਰੇ ਤਾਂ ਡੇਰੇ ਵਿਚਲੀਆਂ ਚੀਜ਼ਾਂ ਕਾਫੀ ਕੀਮਤੀ ਸੀਗੀਆਂ। ਉਹ ਹਜੇ ਵਿਚਾਰੇ ਗੁਲਾਮੀ ਤੋਂ ਆਜ਼ਾਦ ਹੋ ਕੇ ਆਏ ਸੀ। ਸੋ ਇੱਥੇ ਪਰਮੇਸ਼ਵਰ ਕਹਿੰਦਾ ਕਿ ਲੋਕਾਂ ਨੂੰ ਦਾਨ ਕਰਨ ਦੇ ਲਈ ਕਹਿ। ਤੁਸੀਂ ਪੜ੍ਹਦੇ ਕਿ ਲੋਕਾਂ ਨੇ ਇੰਨਾ ਦਾਨ ਦਿੱਤਾ ਖੁੱਲ੍ਹ ਦਿਲ ਦੇ ਨਾਲ ਕਿ ਮੋਜ਼ਿਸ ਨੂੰ ਸਮਾਂ ਕੇ ਲੋਕੀ ਰੋਕਣੇ ਪਏ, ਕਿਉਂਕਿ ਹੱਦ ਤੋਂ ਜ਼ਿਆਦੇ ਉਹਨੇ ਰੱਬ ਨੂੰ ਦਿੱਤਾ। ਫਿਰ ਜਦੋਂ ਅਸੀਂ ਪੜ੍ਹਦੇ ਪੈਂਤੀਵਾਂ ਅਧਿਆਇ ਕੂਚ ਦੇ ਵਿੱਚ, ਕੂਚ ਐਕਸੋਡਸ, ਉੱਥੇ ਲਿਖਿਆ, ਤਦ ਲੋਕ ਮੂਸਾ ਕੋਲ ਆਏ, ਆਪੋ ਆਪਣੇ ਤੰਬੂ ਵਿੱਚ ਗਏ। ਉਹਨਾਂ ਵਿੱਚੋਂ ਹਰੇਕ ਆਪਣੀ ਇੱਛਾ ਦੇ ਅਨੁਸਾਰ ਆਪਣੇ ਮਨ ਦੇ ਪ੍ਰੇਰਨਾ ਨਾਲ ਤੰਬੂ ਤੇ ਉਸ ਦੇ ਬਾਕੀ ਦੇ ਸਮਾਨ ਲਈ, ਪਵਿੱਤਰ ਕੱਪੜਿਆਂ ਲਈ। ਇਹ ਕਿਹੜੇ ਕੱਪੜੇ? ਇਹ ਕੱਪੜੇ ਜਿਹੜੇ ਪਾਦਰੀ ਨੇ ਪਾਣੇ ਸੀ, ਐਰਨ ਨੇ ਪਾਣੇ ਸੀ ਤੇ ਉਹਦੇ ਲੜਕਿਆਂ ਨੇ, ਸੇਵਾਦਾਰਾਂ ਨੇ ਲੈ ਕੇ ਆਏ। ਸਭ ਆਦਮੀਆਂ ਤੇ ਔਰਤਾਂ ਨੇ ਆਪਣੇ ਸੋਨੇ ਦੇ ਗਹਿਣੇ, ਨੱਥਾਂ, ਛਾਪਾਂ ਆਦਿ ਹਾਰ ਪ੍ਰਭੂ ਦੇ ਸਾਹਮਣੇ ਭੇਟ ਰੂਪ ਵਿੱਚ ਚੜਾਏ। ਜਿਨ੍ਹਾਂ ਕੋਲ ਨੀਲਾ, ਬੈਂਗਣੀ, ਗੁਲਨਾਰੀ ਰੰਗ ਦਾ ਕੱਤਿਆ ਕੱਪੜਾ ਅਤੇ ਛਤਰਿਆਂ ਤੇ ਬੱਕਰੀਆਂ ਦੀਆਂ ਰੰਗੀਆਂ ਖੱਲਾਂ ਸਨ, ਉਹ ਲੈ ਕੇ ਆਏ ਸਨ। ਜਿਸ ਕੋਲ ਚਾਂਦੀ ਜਾਂ ਪਿੱਤਲ ਜਾਂ ਕਿੱਕਰ ਦੀ ਲੱਕੜੀ ਸੀ, ਉਹ ਵੀ ਭੇਟ ਦੇ ਰੂਪ ਵਿੱਚ ਲੈ ਆਏ। ਸੋ ਔਰਤਾਂ ਕੱਤਣ ਦਾ ਹੁਨਰ ਜਾਣਦੀਆਂ ਸਨ, ਉਹ ਆਪਣੇ ਹੱਥਾਂ ਨਾਲ ਨੀਲਾ, ਬੈਂਗਣੀ, ਗੁਲਨਾਰੀ ਰੰਗ ਦਾ ਕੱਪੜਾ ਕੱਤ ਕੇ ਲੈ ਆਈਆਂ। ਸਭ ਔਰਤਾਂ ਨੇ ਜਿਨ੍ਹਾਂ ਦੇ ਮਨਾਂ ਨੇ ਉਹਨਾਂ ਨੂੰ ਪ੍ਰੇਰਿਆ, ਉਹਨਾਂ ਇਹ ਕੱਤਣ ਦਾ ਕੰਮ ਕੀਤਾ। ਆਗੂ ਲੋਕ ਐਫੋਦ ਤੇ ਛਾਤੀ ਦੇ ਪਟਕੇ ਵਿੱਚ ਜੜਨ ਲਈ ਸੁਲੇਮਾਨੀ ਪੱਥਰ, ਕੀਮਤੀ ਪੱਥਰ ਸੀਗਾ, ਉਹ ਸੀਗਾ ਪਟਾ ਜਿਹੜਾ ਕਿ ਐਰਨ ਦੀ ਛਾਤੀ ਦੇ ਮੋਹਰੇ ਲੱਗਣਾ ਸੀ ਬਾਰਾਂ ਪੱਥਰਾਂ ਦਾ। ਉਹ ਸੀਗਾ ਨਿਸ਼ਾਨੀ ਉਹਨਾਂ ਗੋਤਾਂ ਦੀ ਜੋ ਇਜ਼ਰਾਈਲ ਦੀਆਂ ਬਾਰਾਂ ਗੋਤਾਂ ਆ।
ਐਫੋਡ ਤੇ ਛਾਤੀ ਦੇ ਪਟਕੇ ਵਿੱਚ ਜੜਨ ਲਈ ਸੁਲੇਮਾਨੀ ਪੱਥਰ, ਹੋਰ ਕੀਮਤੀ ਪੱਥਰ ਲੈ ਕੇ ਆਏ। ਉਹ ਵੱਖ-ਵੱਖ ਮਸਾਲਾ, ਦੀਵਿਆਂ ਲਈ ਤੇਲ, ਅਭਿਸ਼ੇਕ ਲਈ ਤੇਲ, ਸੁਗੰਧੀ ਧੂਫ ਲੈ ਕੇ ਆਏ। ਗੱਲ ਕੀ, ਇਜ਼ਰਾਈਲ ਦੇ ਸਭ ਲੋਕਾਂ ਨੇ ਆਪਣੇ ਮਨ ਦੀ ਪ੍ਰੇਰਨਾ ਨਾਲ ਪ੍ਰਭੂ ਦੀ ਸੇਵਾ ਲਈ ਵੱਖ-ਵੱਖ ਭੇਟਾਂ ਮੋਜ਼ਿਸ ਕੋਲ ਲਿਆਈਆਂ। ਅਗਰ ਤੁਸੀਂ ਇਹਨਾਂ ਭੇਟਾਂ ਵੱਲ ਦੇਖੋ, ਤੁਸੀਂ ਕੀ ਦੇਖੋਗੇ? ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉਹਨੇ ਭੇਟਾ ਦਿੱਤੀ ਅਤੇ ਸਾਰੇ ਹੀ ਖੁੱਲੇ ਦਿਲ ਦੇ ਨਾਲ ਭੇਟਾ ਲੈ ਕੇ ਆਏ। ਨਾਲੇ ਉਹਨਾਂ ਕੋਲ ਕੀ ਸੀ? ਖਾਸ ਚੀਜ਼ਾਂ ਨਾ ਸੀ, ਜੋ ਵੀ ਉਹਨਾਂ ਕੋਲ ਬਚਿਆ ਸੀ। ਕਾ ਉਹ ਤਾਂ ਗੁਲਾਮੀ ਤੋਂ ਆਏ ਸੀ, ਗੁਲਾਮੀ ਤੋਂ ਨਿਕਲ ਕੇ ਆਏ, ਫਿਰ ਵੀ ਉਹਨੇ ਵੱਧ ਚੜ੍ਹ ਕੇ ਆਪਣੇ ਦਿਲ ਦੇ ਨਾਲ ਰੱਬ ਦੀ ਸੇਵਾ ਕੀਤੀ ਤਾਂ ਕਿ ਰੱਬ ਦਾ ਤੰਬੂ ਬਣਨਾ ਚਾਲੂ ਹੋਇਆ ਅਤੇ ਉਹਦਾ ਡੇਰਾ। ਫਿਰ ਅਸੀਂ ਉਹੀ ਪੜ੍ਹਦੇ ਹਾਂ ਛੱਤੀਵੀਂ ਅਧਿਆਇ ਕੂਚ ਦਾ। ਮੂਸਾ ਨੇ ਬਲਸਏਲ, ਅਯਾਲੀਨਾਥ ਅਤੇ ਉਹਨਾਂ ਸਭ ਆਦਮੀਆਂ ਨੂੰ ਸੱਦਿਆ ਜਿਨ੍ਹਾਂ ਨੇ ਪ੍ਰਭੂ ਨੂੰ ਸਮਝ ਦਿੱਤੀ, ਪ੍ਰੇਰਣਾ ਦਿੱਤੀ, ਉਹ ਆ ਕੇ ਉਸ ਦਾ ਦੱਸਿਆ ਕੰਮ ਕਰਨ। ਮੂਸਾ ਨੇ ਲੋਕਾਂ ਦੇ ਪਵਿੱਤਰ ਥਾਂ ਦੇ ਬਣਾਉਣ ਲਈ ਮਿਲੀਆਂ ਸਭ ਭੇਟਾਂ ਉਹਨਾਂ ਕੰਮ ਕਰਨ ਵਾਲਿਆਂ ਲੋਕਾਂ ਨੂੰ ਦੇ ਦਿੱਤੀਆਂ, ਪਰ ਹਜੇ ਵੀ ਹੋਰ ਭੇਟਾਂ ਹਰ ਸਵੇਰ ਨੂੰ ਲਈ ਆ ਰਹੇ ਸਨ। ਭੇਟਾਂ ਬਹੁਤ ਹੋ ਗਈਆਂ, ਪਰ ਲੋਕੀ ਫਿਰ ਵੀ ਸਵੇਰ ਨੂੰ ਕੁਛ ਨਾ ਕੁਛ ਚੱਕ ਕੇ ਤੁਰੀ ਲੈ ਕੇ ਆਏ ਉਸ ਮੰਦਰ ਬਣਾਉਣ ਦੇ ਲਈ। ਇਸ ਪਵਿੱਤਰ ਥਾਂ ਦੇ ਵੱਖ-ਵੱਖ ਲੱਗੇ ਲੋਕਾਂ ਨੇ ਮੂਸਾ ਨੂੰ ਕਿਹਾ, ਪ੍ਰਭੂ ਦੇ ਦੱਸੇ ਕੰਮ ਦੇ ਲਈ ਲੋੜੀਂਦੀਆਂ ਚੀਜ਼ਾਂ ਤੋਂ ਵੱਧ ਲਿਆ ਰਹੇ ਹਨ। ਤਦ ਮੂਸਾ ਨੇ ਸਾਰਿਆਂ ਲੋਕਾਂ ਨੂੰ ਆਗਿਆ ਦਿੱਤੀ, ਕੋਈ ਵੀ ਆਦਮੀ, ਔਰਤ ਹੋਰ ਭੇਟ ਪਵਿੱਤਰ ਥਾਂ ਦੀ ਉਸਾਰੀ ਲਈ ਲੈ ਕੇ ਨਾ ਆਵੇ। ਮੋਜ਼ੀਸ ਨੂੰ ਸਮਾਂ ਕੇ ਰੋਕਣਾ ਪਿਆ ਕਿ ਹੁਣ ਤਾਂ ਬਹੁਤ ਜ਼ਿਆਦਾ ਭੇਟਾਂ ਹੋ ਗਈ, ਅਸੀਂ ਕੀ ਕਰਾਂਗੇ ਇੰਨੀਆਂ ਭੇਟਾਂ ਦੇ ਨਾਲ? ਕਿ ਜਿਹੜਾ ਰੱਬ ਨੂੰ ਸਮਾਨ ਚਾਹੀਦਾ ਸੀ ਕੰਮ ਲਈ, ਉਹ ਤੋਂ ਵੀ ਵਾਧੂ ਉਹਨਾਂ ਕੋਲ ਆ। ਹਾਰ ਕੇ ਮੋਜ਼ੀਸ ਨੂੰ ਰੋਕਣਾ ਪਿਆ ਕਿ ਉਹ ਕੁਰਬਾਨ ਹੋਰ ਭੇਟਾ ਪਰਮੇਸ਼ਵਰ ਨੂੰ ਨਾ ਦੇਣ। ਸੋ ਸੰਤ ਦੀ ਇਹ ਆ ਕਿ ਬੰਦੋਗਿਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਨ੍ਹਾਂ ਲੋਕਾਂ ਨੇ ਭੇਟਾਵਾਂ ਦਿੱਤੀਆਂ ਉਹਨਾਂ ਨੂੰ ਉਹਨਾਂ ਉੱਤੇ ਕੋਈ ਬੰਦੋਗਿਰੀ ਨਹੀਂ ਸੀ। ਫਿਰ ਜਦੋਂ ਇਜ਼ਰਾ ਮੰਦਿਰ ਬਣਾ ਰਿਹਾ ਆ, ਇਜ਼ਰਾ ਦੇ ਟਾਈਮ ਦੇ ਵਿੱਚ ਉੱਥੇ ਵੀ ਲੋਕਾਂ ਨੇ ਵੱਧ ਚੜ੍ਹ ਕੇ ਦਾਨ ਦਿੱਤਾ। ਫਿਰ ਅਸੀਂ ਆਉਂਦੇ ਆ ਮਲਾਕੀ ਵੱਲ। ਮਲਾਕੀ ਜੋ ਰੱਬ ਦਾ ਪੈਗੰਬਰ ਸੀ, ਯਹੂਦੀ ਬੈਬੀਲੋਨ ਤੋਂ ਆਏ ਜਿਹੜਾ ਕਿ ਇਰਾਕ ਆ, ਅਤੇ ਰਾਜੇ ਸਾਇਰਸ ਨੇ ਉਹਨਾਂ ਨੂੰ ਆਗਿਆ ਦਿੱਤੀ ਸੱਤਰ ਸਾਲਾਂ ਤੋਂ ਬਾਅਦ, ਜਿਸ ਤਰ੍ਹਾਂ ਭਵਿੱਖਬਾਣੀ ਕਹਿੰਦੀ, ਕਿਉਂਕਿ ਨੈਬੂਕਦਨੇਜ਼ਰ ਦੇ ਟਾਈਮ ਤੇ ਉਹ ਕੈਦੀ ਬਣਾ ਕੇ ਲਿਜਾਏ ਗਏ ਸੀ, ਪਰ ਨੈਬੂਕਦਨੇਜ਼ਰ ਨੇ ਰੱਬ ਦੇ ਮੰਦਰ ਨੂੰ ਤਬਾਹ ਕਰਤਾ ਸੀ ਜੋ ਜਰੂਸਲਮ ਦੇ ਵਿੱਚ ਆ, ਅਤੇ ਜਰੂਸਲਮ ਦਾ ਕਾਫੀ ਸ਼ਹਿਰ ਤਬਾਹ ਹੋ ਚੁੱਕਾ ਸੀਗਾ। ਅਤੇ ਮੈਲੇਕਾਈ ਦੇ ਟਾਈਮ ਦੇ ਵਿੱਚ ਉਹ ਪੈਗੰਬਰ ਸੀ ਉਸ ਟਾਈਮ ਤੇ, ਯਹੂਦੀ ਉਹਨਾਂ ਵਿੱਚੋਂ ਕਈ ਯਹੂਦੀ ਵਾਪਸ ਆਪਣੇ ਮੁਲਕ ਦੇ ਵਿੱਚ ਆਏ। ਉਹਨੇ ਥੋੜਾ ਜਿਹਾ ਰੱਬ ਦਾ ਕੰਮ ਕਰਨਾ ਚਾਲੂ ਕੀਤਾ, ਮੰਦਰ ਬਣਾਉਣਾ, ਫਿਰ ਹਟ ਗਏ। ਲੋਕੀ ਆਪੋ ਆਪਣੀ ਜ਼ਿੰਦਗੀਆਂ ਵਿੱਚ ਰੁੱਝ ਗਏ, ਰੱਬ ਦੇ ਮੰਦਰ ਨੂੰ ਭੁਲਾਤਾ।
ਬਾਅਦ ਦੇ ਵਿੱਚ ਮੰਦਰ ਬਣਨਾ ਚਾਲੂ ਹੋਇਆ, ਪਰ ਫਿਰ ਕਈ ਲੋਕਾਂ ਨੇ ਰੱਬ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ। ਸੋ ਮੈਲਕਾਈ ਦੇ ਵਿੱਚ ਪਰਮੇਸ਼ਵਰ ਕਹਿੰਦਾ ਕਿ ਕਿਆ ਕੋਈ ਆਦਮੀ ਰੱਬ ਨੂੰ ਲੁੱਟ ਸਕਦਾ? ਲੋਕੀ ਕਹਿੰਦੇ ਨਹੀਂ, ਰੱਬ ਨੂੰ ਕੌਣ ਲੁੱਟ ਸਕਦਾ? ਪਰ ਪਰਮੇਸ਼ਵਰ ਕਹਿੰਦਾ ਯਹੂਦੀਆਂ ਨੂੰ, ਤੁਸੀਂ ਮੈਨੂੰ ਲੁੱਟਿਆ। ਲੋਕੀ ਕਹਿੰਦੇ ਅਸੀਂ ਕਿੱਦਾਂ ਲੁੱਟਿਆ ਤੈਨੂੰ ਪਰਮੇਸ਼ਵਰ? ਕੁਰਬਾਨੀਆਂ ਵਿੱਚ। ਕਿਉਂਕਿ ਲੋਕਾਂ ਨੇ ਰੱਬ ਨੂੰ ਉਹ ਬੱਕਰੀਆਂ ਭੇਡਾਂ ਦੇਣੀਆਂ ਜਿਹੜੀਆਂ ਜਾਂ ਅੰਨੀਆਂ ਹੋਣ ਜਾਂ ਬਿਮਾਰ ਹੋਣ ਜਾਂ ਲੰਗੜੀਆਂ, ਰੱਬ ਨੂੰ ਦੇ ਦਿਓ। ਸੋ ਇਸ ਤੇ ਰੱਬ ਗੁੱਸੇ ਸੀਗਾ। ਕਾਹਦੇ ਲਈ? ਕਿਉਂਕਿ ਉਹਨੇ ਕੋਸ਼ਿਸ਼ ਕੀਤੀ ਰੱਬ ਨੂੰ ਲੁੱਟਣ ਦੇ ਲਈ। ਸੋ ਇੱਥੇ ਸੰਤ ਸਾਨੂੰ ਸਮਝਾ ਰਿਹਾ ਕਿ ਜੋ ਵੀ ਕੰਮ ਅਸੀਂ ਪਰਮੇਸ਼ਵਰ ਲਈ ਕਰੀਏ ਜਾਂ ਦਾਨ ਦਾ ਕਰੀਏ, ਅਸੀਂ ਖੁਸ਼ ਦਿਲ ਦੇ ਨਾਲ ਹੋ ਕੇ ਕਰੀਏ। ਜਿਹੜੀ ਜ਼ਬਰਦਸਤੀ ਸੇਵਾ ਕੀਤੀ, ਉਹ ਫਿਰ ਸੇਵਾ ਰੱਬ ਦੇ ਵਿੱਚ ਗਿਣੀ ਨਹੀਂ ਜਾਂਦੀ। ਅਸੀਂ ਹੁਣ ਗਾਹਾਂ ਪੜ੍ਹਦੇ ਹਾਂ, ਗਾਹਾਂ ਪੜ੍ਹਦੇ ਹਾਂ ਅੱਠਵਾਂ ਅੱਠਵੀਂ ਆਇਤ, ਅਤੇ ਪਰਮੇਸ਼ਵਰ, ਮਾਫ ਕਰਨਾ, ਸੱਤਵੀਂ ਆਇਤ, ਹਰੇਕ ਜਿਵੇਂ ਉਹਦੇ ਦਿਲ ਵਿੱਚ ਧਾਰਿਆ ਹੈ ਤਿਵੇਂ ਕਰੇ, ਰੰਜ ਅਥਵਾ ਲਾਚਾਰੀ ਨਾਲ ਨਹੀਂ, ਕਿਉਂਕਿ ਪਰਮੇਸ਼ਵਰ ਖੁੱਲ੍ਹ ਨਾਲ ਦੇਣ ਵਾਲੇ ਨੂੰ ਪਿਆਰ ਕਰਦਾ ਆ, ਜ਼ਬਰਦਸਤੀ ਨਾਲ ਨਹੀਂ। ਜਿਹੜਾ ਖੁੱਲੇ ਦਿਲ ਨਾਲ ਰੱਬ ਨੂੰ ਦਿੰਦਾ, ਰੱਬ ਉਹ ਦਾਨ ਨੂੰ ਪਸੰਦ ਕਰਦਾ, ਤਾਂ ਬੰਦੇ ਨੂੰ ਵੀ ਕਿਉਂ ਆਪਣੇ ਖੁਸ਼ੀ ਦੇ ਨਾਲ ਉਹ ਰੱਬ ਨੂੰ ਦੇ ਰਿਹਾ ਅਤੇ ਸੰਤਾਂ ਨੂੰ ਦੇ ਰਿਹਾ। ਸੋ ਸੰਤ ਕਹਾ ਕੀ ਕਹਿੰਦੇ ਆ, ਅਤੇ ਪਰਮੇਸ਼ਵਰ ਤੁਹਾਡੇ ਉੱਤੇ ਸਾਰੀ ਕਿਰਪਾ ਬਹੁਤ ਕਰ ਸਕਦਾ ਹੈ ਕਿ ਹਰ ਪ੍ਰਕਾਰ ਨਾਲ ਸਦਾ ਸਭ ਕੁਝ ਤੁਹਾਡੇ ਕੋਲ ਹੋਵੇ, ਕਿ ਸ਼ੁਭ ਕੰਮ ਕਰਨ ਲਈ ਤੁਹਾਡੇ ਕੋਲ ਵਾਫਰ ਵੀ ਹੋਵੇ। ਪਰਮੇਸ਼ਵਰ ਕੀ ਕਹਿੰਦਾ? ਪਰਮੇਸ਼ਵਰ ਤੁਹਾਨੂੰ ਲੋੜ ਤੋਂ ਵੱਧ ਦੇਣ ਦੀ ਸ਼ਕਤੀ ਰੱਖਦਾ ਆ। ਤੇ ਤੁਸੀਂ ਰੱਬ ਨੂੰ ਦਿੰਦੇ ਹੋ, ਤੁਹਾਨੂੰ ਲੋੜ ਤੋਂ ਵੀ ਵੱਧ ਦੇ ਸਕਦਾ, ਕਿਉਂਕਿ ਉਹ ਰੱਬ ਆ। ਤਾਂ ਜੋ ਤੁਹਾਡੇ ਕੋਲ ਨਾ ਕੇਵਲ ਤੁਹਾਡੀਆਂ ਲੋੜਾਂ ਨੂੰ ਪੂਰਾ ਕਰਨ ਲਈ ਹੋਵੇ, ਸਗੋਂ ਹੋਰ ਭਲਾ ਕੰਮ ਕਰਨ ਨੂੰ ਵੀ ਤੁਹਾਡੇ ਕੋਲ ਦਾਨ ਹੋਵੇ। ਅਤੇ ਜਿਹੜਾ ਬੀਜਣ ਵਾਲੇ ਨੂੰ ਬੀ, ਖਾਣ ਵਾਲੇ ਲਈ ਰੋਟੀ ਦਿੰਦਾ ਹੈ, ਉਹ ਤੁਹਾਨੂੰ ਬੀਜਣ ਲਈ ਬੀ ਦੇਵੇਗਾ, ਉਹਦਾ ਵਾਧਾ ਕਰੇਗਾ, ਤੁਹਾਡੇ ਧਰਮ ਦੇ ਫਲ ਨੂੰ ਵਧਾਵੇਗਾ। ਹੋਰ ਜਿਹੜਾ ਬੀ ਆ, ਉਹ ਬੀ ਦੇ ਵਿੱਚ ਤਾਕਤ ਕੌਣ ਪਾਉਂਦਾ? ਕਿਸਾਨ। ਉਹਦਾ ਮਤਲਬ ਅਸੀਂ ਜੇ ਰੱਬ ਨੂੰ ਦਿੰਦੇ ਆ, ਉਹ ਚੀਜ਼ ਦਿੰਦੇ ਜਿਹੜੀ ਰੱਬ ਨੇ ਪਹਿਲਾਂ ਸਾਨੂੰ ਦਿੱਤੀ। ਅਗਰ ਪਰਮੇਸ਼ਵਰ ਬੀ ਦੇ ਵਿੱਚ ਤਾਕਤ ਨਾ ਪਾਵੇ, ਕਿਸਾਨ ਬੇਸ਼ੱਕ ਹਜ਼ਾਰਾਂ ਹੀ ਬੀ ਬੀਜੇ, ਉਹ ਬੀ ਨੇ ਉਗਣਾ ਨਹੀਂ, ਉਹ ਵਿੱਚ ਤਾਕਤ ਨਹੀਂ ਉੱਗਣ ਦੀ। ਕਿਸਾਨ ਵਿਚਾਰਾ ਕਿੱਦਾਂ ਰੋਟੀ ਖਾਊਗਾ ਜਾਂ ਕਿੱਦਾਂ ਲੋਕਾਂ ਨੂੰ ਵੀ ਖਿਲਾਊਗਾ, ਜਦ ਕਿ ਕੋਈ ਫਸਲ ਨਹੀਂ ਪੱਕੀ। ਪਰ ਧੰਨ ਰੱਬ ਆ ਜਿਹੜਾ ਉਸ ਬੀ ਦੇ ਵਿੱਚ ਤਾਕਤ ਪਾਉਂਦਾ। ਕਿਸਾਨ ਉਹ ਬੀ ਨੂੰ ਬੀਜਦਾ, ਉਹ ਬੀ ਉੱਗਦਾ, ਕਿਸਾਨ ਉਹ ਬੀ ਦਾ ਉੱਗਿਆ ਹੋਇਆ ਫਲ, ਚਾਹੇ ਕਣਕ ਹੋਵੇ, ਬਾਜਰਾ ਹੋਵੇ, ਕੁਛ ਵੀ ਹੋਵੇ, ਉਹਨੂੰ ਕੱਟਦਾ, ਉਹ ਤੋਂ ਅਸੀਂ ਆਟਾ ਬਣਾਉਂਦੇ ਆ, ਤਾਂ ਸਾਡੇ ਮੇਜ਼ਾਂ ਤੇ ਬ੍ਰੈਡ ਤਾਂ ਰੋਟੀ ਆਉਂਦੀ ਆ। ਕਾਹਦੇ ਲਈ? ਕਿਉਂਕਿ ਉਹ ਦਾਣਾ ਜਿਹਦੇ ਵਿੱਚ ਰੱਬ ਨੇ ਸ਼ਕਤੀ ਪਾਈ ਸੀ, ਤਾਕਤ ਪਾਈ ਸੀ, ਉਹ ਉੱਗਿਆ। ਤਾਂ ਜੇ ਉਹੀ ਰੋਟੀ ਮੈਂ ਰੱਬ ਦੇ ਮੰਦਿਰ 'ਚ ਜਾ ਕੇ ਰੱਖਦਾ, ਆਪਣੇ ਵੱਲੋਂ ਮੈਂ ਕੀ ਦੇ ਰਿਹਾ? ਕੁਛ ਵੀ ਨਹੀਂ, ਕਿਉਂਕਿ ਉਸਨੇ ਬੀਜ ਦੇ ਵਿੱਚ ਤਾਕਤ ਦਿੱਤੀ ਸੀ। ਮੈਂ ਨਹੀਂ ਦਿੱਤੀ, ਕਿਸਾਨ ਨੇ ਨਹੀਂ ਦਿੱਤੀ, ਬਲਕਿ ਉਸਨੇ ਦਿੱਤੀ ਸੀ। ਸੋ ਤੁਸੀਂ ਸਭਨਾਂ ਗੱਲਾਂ ਵਿੱਚ ਹਰ ਪ੍ਰਕਾਰ ਦੀ ਸਖਾਵਤ ਲਈ ਧਨੀ ਹੋ ਜਾਓ, ਜਿਹੜੀ ਸਾਡੇ ਰਾਹੀਂ ਪ੍ਰਭੂ ਦੇ ਧੰਨਵਾਦ ਕਰਨ ਲਈ ਗੁਣਕਾਰੀ ਹੈ। ਸੌਖੇ ਲਫ਼ਜ਼ ਦੇ ਵਿੱਚ ਕੀ ਲਿਖਿਆ? ਪਰਮੇਸ਼ਵਰ ਤੁਹਾਨੂੰ ਧਨੀ ਬਣਾਵੇ ਕਿ ਤੁਸੀਂ ਹਰ ਸਮੇਂ ਸਭਨਾਂ ਨਾਲ ਖੁੱਲ੍ਹ ਦਿਲ ਵਾਲਾ ਵਰਤਾਓ ਕਰ ਸਕੋ, ਕਿ ਰੱਬ ਤੁਹਾਨੂੰ ਦਵੇ ਹੋਰ ਤਾਂ ਕਿ ਤੁਸੀਂ ਖੁੱਲੇ ਦਿਲ ਨਾਲ ਲੋਕਾਂ ਨੂੰ ਵੀ ਦੇ ਸਕੋ। ਇਸ ਤਰ੍ਹਾਂ ਸਾਡੇ ਦੁਆਰਾ ਦਿੱਤਾ ਤੋਹਫਾ ਬਹੁਤ ਲੋਕੀ ਪਰਮੇਸ਼ਵਰ ਦਾ ਧੰਨਵਾਦ ਕਰਨਗੇ ਕਿ ਜਿਹੜਾ ਤੁਸੀਂ ਦਾਨ ਦੇ ਰਹੇ ਆ, ਤੁਸੀਂ ਜਾ ਕੇ ਦਾਨ ਦੇਣਾ, ਕਿੰਨਿਆਂ ਮੂੰਹਾਂ ਨੇ ਰੱਬ ਦਾ ਧੰਨਵਾਦ ਕਰਨਾ ਉਸ ਦਾਨ ਰਾਹੀਂ, ਕਿੰਨਿਆਂ ਮੂੰਹਾਂ ਨੇ ਤੁਹਾਡਾ ਵੀ ਧੰਨਵਾਦ ਕਰਨਾ ਕਿ ਫਲਾਨੀ ਚਰਚਾ ਨੇ ਸਾਡੀ ਮਦਦ ਕੀਤੀ ਹੈ। ਬਹੁਤ ਲੋਕਾਂ ਦੇ ਮੂੰਹ ਖੋਲਣੇ ਆ ਰੱਬ ਦਾ ਧੰਨਵਾਦ ਤੇ ਤੁਹਾਡਾ ਵੀ ਧੰਨਵਾਦ ਕਰਨ ਦੇ ਲਈ ਸਿਰਫ ਉਸ ਤੋਹਫੇ ਦੁਆਰਾ ਜੋ ਤੁਸੀਂ ਦੇ ਰਹੇ ਹੋ। ਕਿਉਂਕਿ ਇਸ ਸੇਵਾਕਾਈ ਦਾ ਪੁੰਨ ਨਾ ਕੇਵਲ ਸੰਤਾਂ ਦੀਆਂ ਥੁੜਾਂ ਨੂੰ ਪੂਰੀਆਂ ਕਰਦਾ, ਸਗੋਂ ਪਰਮੇਸ਼ਵਰ ਦੀਆਂ ਬਹੁਤ ਧੰਨਵਾਦਾਂ ਦੇ ਰਾਹੀਂ ਵੱਧਦਾ ਵੀ ਜਾਂਦਾ ਆ। ਕਿ ਸਾਡੀ ਜਿਹੜੀ ਇਹ ਸੇਵਾ ਆ ਜਾਂ ਜਿਹੜੀ ਇਹ ਸਾਡੀ ਸੇਵਾਦਾਰੀ ਆ, ਕਿਉਂਕਿ ਦਾਨ ਦੁਆਰਾ ਕੀਤੀ ਤੁਹਾਡੀ ਸੇਵਾ ਰਾਹੀਂ ਪਰਮੇਸ਼ਵਰ ਲੋਕਾਂ ਦੀਆਂ ਲੋੜਾਂ ਹੀ ਪੂਰੀਆਂ ਨਹੀਂ ਕਰਦਾ, ਸਗੋਂ ਇਸ ਰਾਹੀਂ ਪਰਮੇਸ਼ਵਰ ਦੇ ਵੱਲ ਧੰਨਵਾਦਾਂ ਦਾ ਦਰਿਆ ਵੀ ਵਗ ਤੁਰਦਾ ਅਤੇ ਉਹ ਦੇਖਦੇ ਵੀ ਕਿ ਤੁਸੀਂ ਸੱਚੇ ਸੇਵਾਦਾਰ ਹੋ, ਉਹਦੇ ਕਹਿਣੇ ਵਿੱਚ ਆ, ਕਿਉਂਕਿ ਤੁਸੀਂ ਖੁੱਲ ਕੇ ਸੇਵਾ ਕੀਤੀ, ਦਾਨ ਦਿੱਤਾ। ਕਿਉਂ ਜੋ ਤੁਹਾਡੀ ਇਸ ਸੇਵਾਕਾਈ ਦਾ ਪ੍ਰਮਾਣ, ਮਤਲਬ ਸਬੂਤ ਪਾ ਕੇ ਉਹ ਇਸ ਲਈ ਪਰਮੇਸ਼ਵਰ ਦੀ ਵਡਿਆਈ ਕਰਦੇ ਹਨ। ਕਾਹਦੇ ਲਈ ਰੱਬ ਦੀ ਵਡਿਆਈ ਕਰਦੇ ਆ? ਤੁਸੀਂ ਉਹ ਸਬੂਤ ਦਿੰਦੇ ਆ ਕਿ ਤੁਸੀਂ ਉਹਦੇ ਸੇਵਾਦਾਰ ਆ ਅਤੇ ਸੇਵਾ ਕਰਦੇ ਉਹਦੇ ਨਾਮ ਦੇ ਵਿੱਚ। ਪ੍ਰਮਾਣ ਇਸ ਲਈ ਪਰਮੇਸ਼ਵਰ ਦੀ ਵਡਿਆਈ ਕਰਦੇ ਪਈ ਤੁਸੀਂ ਮਸੀਹ ਦੀ ਖੁਸ਼ ਖਬਰ ਦੇ ਕਰਾਰ ਵਿੱਚ ਅਧੀਨ ਹੋ, ਕਿ ਤੁਸੀਂ ਰੱਬ ਦੇ ਉਹਦੇ ਹੁਕਮਾਂ ਦੇ ਅਧੀਨ ਆ, ਉਹਦੀ ਖੁਸ਼ਖਬਰੀ ਦੇ ਵਿੱਚ ਤੁਸੀਂ ਉਹਦੇ ਉਹਦੀ ਸਿੱਖਿਆ ਦੇ ਅਧੀਨ ਆ, ਉਹਦੇ ਕਹਿਣੇ ਵਿੱਚ ਆ। ਉਹਨਾਂ ਲਈ ਸਗੋਂ ਸਭਨਾਂ ਲਈ ਦਾਨ ਸਦਾਵਤ ਨਾਲ ਦਿੰਦੇ ਹੋ। ਤੁਸੀਂ ਸਭਨਾਂ ਨਾਲ ਦਾਨੀ ਸੁਭਾਅ ਰੱਖਦੇ ਆ, ਲੋਕਾਂ ਨੂੰ ਦਾਨ ਦਿੰਦੇ ਆ, ਕਿਉਂਕਿ ਤੁਸੀਂ ਉਹਦੇ ਕਹਿਣੇ ਵਿੱਚ ਆ, ਉਹਦੀ ਖੁਸ਼ਖਬਰੀ ਦੇ ਕਹਿਣੇ ਵਿੱਚ ਆ ਕਿ ਤੁਹਾਡੀ ਸੇਵਾ ਸਾਰਿਆਂ ਮੂਹਰੇ ਪ੍ਰਗਟ ਹੁੰਦੀ ਆ, ਤੁਹਾਡੀ ਸੇਵਾਦਾਰੀ ਜੋ ਤੁਸੀਂ ਕਰਦੇ ਆ। ਅਤੇ ਉਹ ਆਪ ਤੁਹਾਡੇ ਲਈ ਬੇਨਤੀ ਕਰਦੇ ਆ ਪਰਮੇਸ਼ਵਰ ਦੀ ਅਤ ਕਿਰਪਾ ਕਾਰਨ, ਅਤ ਕਿਰਪਾ ਕਾਰਨ ਜਿਹੜੀ ਤੁਹਾਡੇ ਉੱਤੇ ਹੋਈ ਹੈ, ਤੁਹਾਨੂੰ ਬਹੁਤ ਲੋਚਦੇ ਆ। ਕਿ ਸਾਰੇ ਸੰਤ ਤੁਹਾਨੂੰ ਬਹੁਤ ਲੋਚਦੇ ਦੇਖਦੇ ਕਿ ਰੱਬ ਨੇ ਕਿੰਨੀ ਬੜੀ ਕਿਰਪਾ ਤੁਹਾਡੇ ਉੱਤੇ ਕੀਤੀ ਹੈ, ਅਤੇ ਉਹ ਤੁਹਾਡੇ ਲਈ ਰੱਬ ਅੱਗੇ ਸਮਾਂ ਕੇ ਪ੍ਰਾਰਥਨਾਵਾਂ ਵੀ ਕਰਦੇ ਆ, ਬੇਨਤੀਆਂ ਕਰਦੇ ਆ। ਧੰਨਵਾਦ ਹੈ ਪਰਮੇਸ਼ਵਰ ਦਾ, ਅਸੀਂ ਰੱਬ ਨੂੰ ਕੁਝ ਨਹੀਂ ਦੇ ਸਕਦੇ। ਸੰਤ ਕਹਿੰਦਾ ਧੰਨਵਾਦ ਹੈ ਪਰਮੇਸ਼ਵਰ ਦਾ ਉਹਦੇ ਉਸ ਦਾਨ ਲਈ ਜਿਹੜਾ ਕਹਿਣ ਤੋਂ ਬਾਹਰ ਆ।
ਸਾਰੇ ਨਾਲੋਂ ਜ਼ਿਆਦਾ ਧੰਨਵਾਦ ਰੱਬ ਦਾ ਜਿਨ ਸਾਨੂੰ ਉਹ ਦਾਨ ਦਿੱਤਾ, ਜਿਹਦੇ ਬਾਰੇ ਕਹਿਣਾ ਵੀ ਸਾਡੇ ਮੂੰਹ ਚੋਂ ਬਾਹਰ ਹੈ। ਕਿਹੜੇ ਲਫ਼ਜ਼ਾਂ ਨਾਲ ਅਸੀਂ ਬਿਆਨ ਕਰੀਏ ਕਿ ਬਿਆਨ ਕਰਨਾ ਔਖਾ ਆ। ਕਿਹੜਾ ਦਾਨ ਰੱਬ ਨੇ ਦਿੱਤਾ? ਆਪਣੇ ਪੁੱਤ ਦਾ। ਅਸੀਂ ਤਾਂ ਚੱਲ ਪੈਸਿਆਂ ਦਾ ਦਾਨ ਦਿੱਤਾ ਜਾਂ ਕੱਪੜਿਆਂ ਦਾ ਦਾਨ ਦਿੱਤਾ ਜਾਂ ਦਾਣਿਆਂ ਦਾ ਦਾਨ ਦਿੱਤਾ, ਪਰ ਇੱਥੇ ਰੱਬ ਆਪਣੇ ਪੁੱਤ ਦਾ ਦਾਨ ਤੁਹਾਡੇ ਤਾਂ ਮੇਰੇ ਲਈ ਉਸ ਕ੍ਰਾਸ ਤੇ ਦਿੱਤਾ। ਉਹ ਦਾਨ ਨੂੰ ਅਸੀਂ ਕਿਸ ਤਰ੍ਹਾਂ ਮੂੰਹ ਨਾਲ ਬਿਆਨ ਕਰ ਸਕੀਏ? ਕਿੱਡਾ ਬੜਾ, ਇਸ ਤਾਂ ਸਿਰਫ ਕੱਪੜਾ ਦਵਾਂਗੇ ਗਰੀਬ ਭੈਣ ਭਰਾਵਾਂ ਨੂੰ, ਜਾਂ ਆਟਾ ਦਵਾਂਗੇ ਜਾਂ ਪੈਸੇ ਦਵਾਂਗੇ, ਇਹ ਤੋਂ ਬਾਅਦ ਹੋਰ ਅਸੀਂ ਕੀ ਕਰ ਸਕਦੇ? ਪਰ ਰੱਬ ਦਾ ਦਾਨ ਦੇਖੋ, ਜਿਹੜਾ ਉਹ ਦਾਨ ਤੁਹਾਡੇ ਲਈ ਤਾਂ ਮੇਰੇ ਲਈ ਦਿੱਤਾ, ਉਹ ਸਾਡੇ ਕਹਿਣ ਤੋਂ ਵੀ ਬਾਹਰ ਆ। ਉਹਨੇ ਆਪਣੇ ਖੁਦ ਪੁੱਤ ਦਾ ਦਾਨ ਦਿੱਤਾ। ਇਹ ਤੋਂ ਬੜਾ ਦਾਨ ਕੀ ਹੋ ਸਕਦਾ ਕਿ ਰੱਬ ਜਿਸ ਨੇ ਸਾਰੀ ਸ੍ਰਿਸ਼ਟੀ ਬਣਾਈ, ਉਹ ਆਪਣੇ ਪੁੱਤ ਦਾ ਦਾਨ ਤੁਹਾਡੇ ਲਈ ਉਹ ਕ੍ਰਾਸ ਦੇ ਉੱਤੇ ਦੇਵੇ। ਕਿ ਇਹ ਤੋਂ ਬੜਾ ਦਾਨ ਹੋਰ ਕੀ ਹੋ ਸਕਦਾ? ਆਮੀਨ।
ਸਾਡੇ ਪਿਤਾ ਜੋ ਸਵਰਗ ਦੇ ਵਿੱਚ ਹਨ, ਤੁਹਾਡਾ ਨਾਮ ਪਵਿੱਤਰ ਮੰਨਿਆ ਜਾਏ, ਤੁਹਾਡਾ ਰਾਜ ਆਵੇ, ਤੁਹਾਡੇ ਹੁਕਮਾਂ ਤੇ ਚੱਲਿਆ ਜਾਏ, ਜ਼ਮੀਨ ਤੇ ਜਿਸ ਤਰ੍ਹਾਂ ਸਵਰਗ ਵਿੱਚ ਹੈ। ਹੇ ਪਰਮੇਸ਼ਵਰ, ਸਾਨੂੰ ਅੱਜ ਦਾ ਖਾਣਾ ਦਿਓ ਤੇ ਸਾਡੇ ਸਾਰੇ ਪਾਪਾਂ ਨੂੰ ਮਾਫ ਕਰੋ ਪਿਤਾ, ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਮਾਫ ਕਰਦੇ ਜਿਨੀ ਸਾਡੇ ਖਿਲਾਫ ਪਾਪ ਕੀਤੇ। ਸਾਨੂੰ ਪ੍ਰੀਖਿਆ ਵਿੱਚ ਪੈਣ ਤੋਂ ਬਚਾਓ, ਸਾਨੂੰ ਹਰ ਇੱਕ ਬੁਰਾਈ ਤੋਂ ਬਚਾਓ ਪਿਤਾ, ਕਿਉਂਕਿ ਤੁਹਾਡਾ ਹੈ ਰਾਜ, ਮਹਿਮਾ, ਸ਼ਕਤੀ ਸਾਡੇ ਪ੍ਰਭੂ ਜੀਸਸ ਦੁਆਰਾ। ਜੀਸਸ ਦੇ ਨਾਮ ਦੁਆਰਾ ਸਾਡੇ ਪਿਤਾ ਯਹੋਵਾ, ਉਹਨਾਂ ਦਾ ਬੇਟਾ ਜੀਸਸ, ਪਵਿੱਤਰ ਆਤਮਾ ਦੀ ਸ਼ਕਤੀ ਤੁਹਾਡੇ ਸਾਰਿਆਂ ਉੱਤੇ ਆਵੇ। ਇਜ਼ਰਾਈਲ ਦਾ ਪਰਮੇਸ਼ਵਰ ਆਪਣਾ ਚਿਹਰਾ ਤੁਹਾਡੇ ਉੱਤੇ ਚਮਕਾਵੇ। ਪ੍ਰਭੂ ਆਪਣਾ ਹੱਥ ਤੁਹਾਡੇ ਪਰਿਵਾਰ ਉੱਤੇ ਰੱਖੇ। ਜੀਸਸ ਦੇ ਨਾਮ ਦੁਆਰਾ, ਆਮੀਨ।